ਦੇ ਜਾਰੀ ਤੋਲੋ ਆ ਕੀਪੀ ਤੋਲ ਜੀ ਐ ਕੋ ਵੀਂਦਾ ਹੋ ਪਹਿਲਾਂ ਵੀ ਕੁਝ ਲੜਾਈ ਕੀਤੀ ਰਹਿੰਦੇ ਨਹੀਂ ਅਜਿਨੀ ਬੀਤਿਆ ਜਿੰਨਾ ਪੁੱਤਰ ਦਾ ਕੰਮ ਕੀ ਕੀਤਾ ਜਿਹੜਾ ਸੁੱਕ ਪਿਆ ਵਾ ਐਵੇਂ ਕਾ ਮੈਂ ਇੰਟੜੇ ਦਾ ਤਾਉ ਵੇ ਲੋ ਅੱਛਾ ਹੋਰ ਬੋ ਇਤਸਾ ਦੇ ਦਾਦਾ ਤੁਸੀਂ ਉਹਦੇ ਨਾਲ ਜਾਣਦੇ ਨਹੀਂ ਇਕੱਲਾ ਨਹੀਂ ਮੈਂ ਤਾਂ ਐਤਾ 23 ਆ ਮੋਢੇ ਨਾਲ ਦੇ ਤੋ ਜੀ ਕਿਹਨੂੰ ਮਰਦੇ ਜੀ ਆ ਜੀ ਆਉਗੇ ਸ੍ਰੀ ਵਤਰੀ ਸਾਉਂਦੇ ਆਉਂਦੇ ਮਾਲਾ ਜੀ ਨੇ ਕਾਦਰ ਮੋਲੇ ਗਾਣ ਸੱਪੜਨ ਸੱਪੜਨ ਇਹ ਕਿੰਨੇ ਕੁ ਵਜੇ ਰਹਿਣਾ ਆਪਦੀ ਹੈ 8:00 ਵਜੇ ਜੀ ਫੇਰ ਉਹਨਾਂ ਸੀ ਕੋਣ ਲੱਗੇ ਹੁਣ ਤੋਰੇ ਹੀ ਪੈਨੇ ਆ ਸੀ ਤਾਂ ਕਮਰਾਲੀ ਨਾ ਹਾਂਜੀ ਰਣ ਸਾਹਿਬ ਚਾਹ ਸਕਦੇ ਆਏ ਆਵੇਂ ਕੁਝ ਕਰਦੇ ਰਹੇ ਉਹ ਬੁਢਾ ਲੱਗਦਾ ਵੀ ਤੁਸੀਂ ਲੱਗਵਾ ਜੀ ਉਹਦਾ ਉੱਧਰ ਪੈਨ ਦਾ ਬਹੁਤ ਦੂਰ ਬੁੱਟੇਂ ਪੇੜਾ ਥੋੜੀ ਚੜਾਈ ਜੀ ਦੇ ਕੋਈ ਉਹ ਵੀ ਗੱਲ ਹੋ ਰਹੀ ਹੈ ਉਹ ਦਾ ਆਪਣੇ ਸੈਕੜਾ ਬਾਰੇ ਜਿਹੜੀ ਰਿਪੋਰਟ ਵੀ ਆ ਗਈ ਸੀ ਤੇ ਮਰਾਹ ਟੋਟੇ ਮੁਡੇ ਜੜੀ ਗੱਲ ਕਰ ਗੰਦੀ ਸੀ ਆ ਕੀ ਗੱਲ ਤੁਹਾਨੂੰ ਇਹ ਲੈ ਨੰਗਾਨੀ ਹੈ ਤੁਸੀਂ ਕੀ ਤੁਹਾਨੂੰ ਹੁਣ ਕੀ ਕੀਤਾ ਜਾਉਂਗਾ ਹੈਲੋ ਆਂਤਰਾ ਹੋ ਜਵੇ ਦੀ ਹਰੀ ਘਾਇਰਾ ਪਰਗੜ ਸਿੰਘ ਪਰਗੜ ਦੀ ਰਾਤ ਨੂੰ ਉਹਦੇ ਨਾਲ ਲੜਾਈ ਹੋਈ ਹੈ ਉਹ ਮੇਰੇ ਕਿਹੜਾ ਗਰਾਂ ਪਰਿਵਾਰ ਵਰ ਮੁਰਗੀ ਜੀ ਆਸ ਵਿੱਚ ਹੀ ਪਰਿਵਾਰ ਇਹ ਆ ਪਹਿਲਾ ਜਿਹੜਾ ਇਹਦਾ ਵੱਡਾ ਭਰਾ ਸੀ ਇਹ ਤੋਂ ਮਾਤਾ ਦੀ ਘਟਾ ਸੋਲ ਲੰਗਾ ਬੈਠ ਹੋ ਗਈ ਸੀ ਉਸ ਤੋਂ ਬਾਅਦ ਫਿਰ ਇਹ ਜੇਲ੍ਹ ਚਲੇ ਗਿਆ ਸੀ ਜੇਲ੍ਹ ਤੋਂ ਬਾਅਦ ਇਹਦੀ ਜ਼ਮਾਨਤ ਕਰਾ ਲਈ ਉਸ ਤੋਂ ਬਾਅਦ ਫਿਰ ਇਹ ਸਵੇਰੀ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਤੇ ਹੁਣ ਸਾਨੂੰ ਵੀ ਸਵੇਰੀ ਪਤਾ ਲੱਗਿਆ ਤੇ ਰਾਤ ਕਿਤੇ 8-9 ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜਖਮੀ ਪਿਆ ਹਸਪੀਟਲ ਜੀ ਜਿਹਦੇ ਕਤਲ ਬਿੱਤੇ ਸੀ ਆਪਣੀ ਬਾਦਾ ਪਹਿਲਾਂ ਉਹ ਦੀ ਰੱਤ ਸੀ ਉਹਦੀ ਰੱਤ ਹੋਈ ਆ ਜੀ ਕਿੰਨੀ ਉਮਰ ਆਦੀ ਉਹ ਉਮਰ ਹੈਗੀ ਆ ਜੀ 40 ਸਾਲ ਦਾ ਹੈਗਾ ਕੀ ਨਸ਼ਾ ਕਰਦੇ ਉਹਨਾਂ ਦੋ ਜਾਨਾਂ ਬਾਅਦ ਜੀ ਜਿਹੜੇ ਪਿਓ ਪੁੱਤੇ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਰਦੂਰ ਪੀ ਜਾਂਦੇ ਸੀ ਉਮਰ ਕਿੰਨੀ ਸੀ ਛੋਟੇ ਭਾਈ ਦੀ ਜੀ ਛੋਟੇ ਭਰਾ ਦੀ ਹੈਗੀ ਸੀ 30 ਬੱਤੀ 32 ਸਾਲ ਦਾ ਉਹਨਾਂ ਵਿਆਹ ਹੋਏ ਸੀ ਦੋਨੇ ਵਿਆਹ ਹੋਏ ਸੀ ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ ਉਹਨਾਂ ਵੀ ਬਹੁਤ ਪਰੇਸ਼ਾਨ ਕਰਦੇ ਸੀ। ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਬੈਠੀਆਂ ਨੇ। ਜਿਹੜਾ ਇਹ ਵੀ ਲੱਗਦਾ ਸੀ ਜਿਹੜੇ ਬੱਚੇ ਦੇ ਬਡੇ ਢਾਈ ਹੋਏ ਨੇ ਮਾਤਾ ਨੂੰ ਮਾਰਿਆ ਸੀਗਾ। ਹਾਂਜੀ। ਤੇ ਕੀ ਛੋਟੇ ਭਾਈ ਨੂੰ ਕੋਈ ਰੰਝੀ ਸੀ ਕਿ ਬੁੱਸਾ ਆਸ ਵਿੱਚ ਇੱਥੇ ਲੜਦੇ ਰਹਿੰਦੇ ਜੀ। ਇੱਥੇ ਹੀ ਦੇਖਦੇ ਨਾ ਨਹੀਂ ਪਿੰਡ ਦੇ ਵਿੱਚ। ਜਦੋਂ ਜਵਾਨਤ ਕਰਾ ਕੇ ਆਇਆ ਸੀ। ਉਦੋਂ ਤੋਂ ਹੀ ਆਸ ਵਿੱਚ ਹੀ ਬਹੁਤ ਵਾਰੀ ਲੜੇ ਨੇ। ਕਿੰਨਾ ਟਾਈਮ ਪਹਿਲਾਂ ਲੋਕਾਂ ਨੇ ਬਹੁਤ ਸਮਝਾਇਆ ਹਾਂਜੀ ਕਿੰਨਾ ਟਾਈਮ ਹੋ ਗਿਆ ਸੀ 7-8 ਕਿੰਨਾ ਪਹਿਲਾਂ ਹੈ। ਉਹ ਜੀ ਹਾਂਜੀ ਹਾਂਜੀ ਇਹ ਪਿੰਡ ਦੇ ਲੋਕ ਰੁਕੇ ਸੀ ਉਹਨਾਂ ਨੂੰ ਨੇ ਪਿੰਡ ਵਾਲਿਆਂ ਨੇ ਬਹੁਤ ਸਮਝਾਇਆ ਸਰਪੰਚ ਸਾਹਿਬ ਨੇ ਬਹੁਤ ਸਵਾਰੀ ਸਮਝਾਇਆ ਪੰਚਾਇਤ ਨੇ ਸਾਹ ਹਾਂਜੀ ਬਸ ਆਸ ਵਿੱਚ ਜਦੋਂ ਨਸ਼ੇ ਨੁਸ਼ੇ ਦੇ ਵਿੱਚ ਹੋ ਜਾਂਦੀ ਉਦੋਂ ਲੜਾ ਨਿਉ ਠੀਕ ਠਾਕ ਰਹਿੰਦੇ ਸੀ ਇੰਨੇ ਇਕੱਠੇ ਰਹਿੰਦੇ ਸੀ ਇੰਨੇ ਪਹਿਲਾਂ ਇਕੱਠੇ ਹੀ ਰਹਿੰਦੇ ਸੀ ਉਹਨਾਂ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ ਇਹਨਾਂ ਨੇ ਮਕਾਨ ਲਿਆ ਸੀ ਵੀ ਚੱਲ ਉਹਦੇ ਨਾਲ ਪਰੇ ਹੋ ਜੀ ਤੇ ਇਹ ਉਹਦੇ ਪਤਾ ਨਹੀਂ ਕੀ ਮੰਚਾ ਆ ਇੱਥੇ ਆ ਕੇ ਰਾਤ ਉਹ ਮੰਗਾ ਇੱਥੇ ਇਹਦਾ ਪਿਓ ਉਥੇ ਜਿਹਦੀ ਡੈਥ ਹੋਈ ਬਟੇ ਭਰਾ ਛੋਟਾ ਭਰਾ ਉਧਰ ਲੱਗ ਰਿਹਾ ਉਹ ਦਾਰੂ ਤੂ ਲਾ ਕੋਈ ਤੂ ਵੇਖਿਆ ਕਰਦਾ ਸੀ ਦਾਰੂ ਦਾ ਲਾਵਾਜੀ ਦੇਖੋ ਹੋਰ ਨਸ਼ੇ ਬਹੁਤ ਨੇ ਮੈਡੀਕਲ ਨਸ਼ੇ ਹੋ ਗਏ ਇਹਨਾਂ ਪਤਾ ਹੀ ਨਹੀਂ ਸੀ ਲੱਗਦਾ ਕੀ ਕਰਦੇ ਨੇ ਕੀ ਨਹੀਂ ਕਹਿੰਦਾ ਕਿ ਉਹਨੇ ਪ੍ਰੋਸੈਸ ਦੇਖੋ ਐਸਾ ਕਹਿੰਦਾ ਜੀ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ ਇਹ ਦੋਨੋਂ ਬੋਲਦਾ ਜੀ ਕਿ ਜਦੋਂ ਦੋ ਪਾਈਏ ਲੜਦੇ ਰਹਿੰਦੇ ਸੀ ਇਹਨਾਂ ਦੀ ਮਾਂ ਮਰਨ ਤੋਂ ਪਹਿਲਾਂ ਹਾਂਜੀ ਉਹ ਵੀ ਲੜਦੇ ਸੀ ਜੀ ਬਾਹਰ ਲੈਣਾ ਸ਼ੁਰੂ ਦੇ ਦੇਖੋ ਪਹਿਲਾਂ ਵੀ ਲੜਦੇ ਰਹਿੰਦੇ ਸੀ ਹਾਂਜੀ ਸਰ ਇਹਨਾਂ ਉੱਤੋਂ ਮੇਰਾ ਨਾਮ ਮਨਪ੍ਰਕਾ ਰਾਤਿਕ ਬੜਾ ਹੀ ਸੋਇਆ ਹਾਂ ਹਾਂਜੀ ਜਿੰਮੇਬੰਦੇ ਇੰਜਣ ਸੀ ਕੀੜਣਾ ਦੋ ਬੰਦੇ ਆਏ ਸੜਕੋ ਲੜਾਈ ਕੇਸ ਦੇ ਵਿੱਚ ਇੱਕ ਬ੍ਰੌਡ ਡੈੱਡ ਜਗਾ ਇੱਕ ਇੰਜਣ ਹੈ ਕੋਈ ਕਹੇ ਤੇ ਪਿਆ ਅਜੇ ਅਸੀਂ ਉਹਨੂੰ ਰੈਕ ਕਰਨਾ ਚਾਹੁੰਦੇ ਹਾਂ ਬੱਤੀ ਦੇ ਵਿੱਚ ਪਰ ਨਾਲ ਕੋਈ ਸਾਨੂੰ ਅਵੇਲੇਬਲ ਨਹੀਂ ਮਿਲਦਾ ਜਿਹੜਾ ਇੰਜਣ ਹੈ ਉਹ ਵੀ ਉਹਦੀ ਸਟਾਰਟ ਵਾਲ ਹੈ ਕਿ ਨਾਮ ਉਹ ਦਾ ਰਾਮ ਸਿੰਘ ਉਹ ਡਿਜਾਇਡ ਆਹ ਪਿੰਡ ਫੋਨੀਆ ਜਿਹੜਾ ਦੂਸਰਾ ਵੀ ਡੈੱਡ ਫਰੀ ਹੈ ਉਹ ਇਹਨਾਂ ਦੇ ਚਲਗਾ ਉਹ ਇਹਦਾ ਮੰਡਾ ਲੱਗਦਾ ਹੈ ਉਹਦੀ ਕਿੰਨੀ ਉਮਰ ਹੈ ਉਹਦੀ 35 ਸਾਲ ਹੋਊਗੀ 32 ਸਾਲ ਕਿ ਨਾਮ ਕੀ ਹੈ ਉਹ ਉਦਾਜਨੀ ਬੰਦੇ ਕੀ ਲੱਗਦਾ ਕਿ ਅ ਜੀ ਕਿਸ ਤਰ੍ਹਾਂ ਮਾਰੇ ਹੋ ਗੁਣ ਤਲਾਕ ਇਹਦਾ ਪੋਰਟ ਮੌਟਮ ਵੀ ਮੋਰਟ ਤਾਂ ਬਾਅਦ ਹੀ ਡਿਪਲੋਰ ਹੋਏਗਾ ਜਿਹੜਾ ਜਿਹੜਾ ਨੂੰ ਰੈਫਰ ਕਰ ਰਹੇ ਇਹਦੀ ਕਿਤੇ ਕਿਤੇ ਇਹ ਵੀ ਅਸੀਂ ਸੁਰਤੇ ਵੀ ਵਾਰ ਹੈਗੇ ਹੱਤੇ ਵੀ ਆ ਉਹ ਚੀਜ਼ ਹੈ ਪਰ ਹੁਣ ਹਾਲੇ ਲੱਗ ਰਿਹਾ ਨਹੀਂ ਕਿੰਨਾ ਸੱਗਿਆ ਸੋਸਾ ਕੋਈ ਰਾਤ ਨੂੰ ਲੜਾਈ ਹੋਈ ਸੀ ਕੀ ਕਿਸਾ ਤੇ ਕਿਹੜੇ ਬੰਦੇ ਹੋਏ ਪਿੰਡ ਪੁੰਨੀਆਂ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਦਲਵੀਰ ਸਿੰਘ ਦਾ ਦਲਵੀਰ ਸਿੰਘ ਭਰਾ ਨੇ ਆਪਣੇ ਜਗ ਜੀਵਨ ਭਰ ਨੂੰ ਸੰਭਾਲਣ ਨਾਲ ਕੋਟਕੁਟਕੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜ਼ਖਮੀ ਕਰ ਦਿੱਤਾ ਕਿੰਨੇ ਹੋਏ ਜਿਹੜਾ ਇਹ ਕੱਲ੍ਹ ਸ਼ਾਮ ਨੂੰ ਰਾਤ 9:30 ਵਜੇ ਦੀ ਦੋ ਦਸ ਵਜੇ ਨੂੰ ਨਸ਼ਾ ਕੀਤਾ ਹਾਂ ਹਾਂ ਨਸ਼ੇੜੀ ਕਿਸਮ ਦਾ ਬੰਦਾ ਹੈ ਤੇ ਆਪ ਵੀ ਕੀ ਉਹ ਬੈਠੇ ਉੱਤੇ ਸ਼ਰਾਬ ਵਗੈਰਾ ਪੀਂਦੇ ਸੀ ਕੀ ਰੰਗਸ਼ੀ ਕੀ ਰਹੀਏ ਉਹਨਾਂ ਦੇ ਕੀ ਕਾਰਨ ਕੀ ਰੇ ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਜਿਹੜੀ ਹੈਗੀ ਕੁਝ ਜ਼ਮੀਨ ਲਵਾ ਦਿੱਤੀ ਸੀ ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ ਲੇਕਿਨ ਇਹ ਹੋਰ ਮੰਗ ਰਿਹਾ ਸੀ ਇਹ ਕਹਿੰਦਾ ਸੀ ਬਬੂ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇ ਦੇ। ਇਹ ਦੇਖੀਏ ਨਾ ਜਿੱਥੇ ਕੀ ਨੀ ਬਜ਼ੁਰਗ ਉਹਦਾ ਨਾਮ ਸੀਗਾ ਜਗਜੀਵਨ ਸਿੰਘ ਉਮਰ ਉਹ 38 ਸਾਲ ਆ। ਤੇ ਬਜ਼ੁਰਗ ਦੀ ਉਮਰ ਕਿੰਨੀ ਸੀ? ਬਜ਼ੁਰਗ ਦੀ ਉਮਰ 7 ਸਾਲ ਆ। ਕੀ ਪੋਜੀਸ਼ਨ ਦੀ ਬਜ਼ੁਰਗ ਦੀ? ਪੋਜੀਸ਼ਨ ਠੀਕ ਐ ਬਜ਼ੁਰਗ ਠੀਕ ਨੇ। ਜਿੱਥੇ ਜਗਜੀਵਨ ਦੀ ਤਾਂ ਡੈਥ ਹੋ ਗਈ ਸੀਗਾ। ਇਹ ਵੀ ਸੁਣੋ ਜਿਹੜਾ ਵੀ ਡੈਥ ਹੋਈ ਆ ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ। ਹਾਂ ਉਹਦੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ ਜਿਹੜਾ ਬੰਦਾ ਇਹ ਅੱਜ ਮਰ ਤੱਕ ਆਇਆ। ਉਨੇ ਪਹਿਲਾਂ ਆਪਣੀ ਮਾਂ ਮਾਰਤੀ ਸੀ। ਸੋਹਾਂ ਭਰਾ ਦੀ ਵੀ ਪਹਿਲਾਂ ਹੀ ਲੜਾਈ ਦੇ ਕੋਈ ਮਾਮਲੇ ਆਏ ਨੇ ਸਾਹਮਣੇ ਜੀ। ਪ੍ਰੋਟੀਨ ਮੈਟਰ ਚ ਆਉਂਦੇ ਨੇ ਸ਼ਰਾਬੀ ਕਿਸਮ ਦੇ ਆਦਮੀ ਨੇ ਦੋ। ਜਿਹੜੇ ਹੁਣ ਮਾਰੀ ਆ ਉਹਦੇ ਪਹਿਲਾਂ ਵੀ ਪਰਚਾ ਹੈਗਾ ਜੀ। ਇਹ ਆਪਣੇ ਆਪਣੇ ਪੁੱਤਾਂ ਨੂੰ ਮਾਰਿਆ। ਨਾ ਪਹਿਲਾਂ ਕੋਈ ਪਰਚਾ ਨਹੀਂ। ਹਾਂ ਮੋਟੇ ਦੇ ਦੋਸ਼ੀ ਫਰਾਰ ਹੈ ਕਿ ਗ੍ਰਿਫਤਾਰ ਕਰ ਲਏ ਜੀ। ਗ੍ਰਿਫਤਾਰ। ਗ੍ਰਿਫਤਾਰ ਕਰ ਲਿਆ। ਜੀ ਕੀ ਮੁਕੱਦਮਾ ਤਿਆਰ ਹੋ ਗਿਆ ਜੀ? ਮੁਕੱਦਮਾ ਦਰਜ ਹੋ ਗਿਆ ਜੀ।